ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬੀ ਸੰਗੀਤ ਦੇ ਚਮਕਦੇ ਸਿਤਾਰੇ ਰਾਜਵੀਰ ਜਵੰਦਾ ਬਾਰੇ, ਜਿਨ੍ਹਾਂ ਦੇ ਜਾਣ ਤੋਂ ਬਾਅਦ ਪੂਰਾ ਪੰਜਾਬ ਸੋਗ ਵਿੱਚ ਡੁੱਬ ਗਿਆ ਸੀ। ਪਰ ਦੋਸਤੋ, ਅੱਜ ਇੱਕ ਐਸੀ ਖਬਰ ਸਾਹਮਣੇ ਆਈ ਹੈ ਜਿਸ ਨੇ ਦੁਬਾਰਾ ਰਾਜਵੀਰ ਜਵੰਦਾ ਦੇ ਚਾਹਣ ਵਾਲਿਆਂ ਦੇ ਲਈ ਦਿਲ ਵਿੱਚ ਉਮੀਦ ਦੀ ਚਿੰਗਾਰੀ ਜਗਾ ਦਿੱਤੀ ਹੈ। ਉਹ ਹੈ ਰਾਜਵੀਰ ਜਵੰਦਾ ਦੀ ਪਤਨੀ ਅਸ਼ਵਿੰਦਰ ਕੌਰ ਦਾ ਵੱਡਾ ਐਲਾਨ। ਰਾਜਵੀਰ ਜਵੰਦਾ ਦੇ ਪਿੰਡ ਵਿੱਚ ਹੋਏ ਭੋਗ ਸਮਾਗਮ ਵਿੱਚ ਜਦੋਂ ਅਸ਼ਵਿੰਦਰ ਕੌਰ ਸਟੇਜ ਉੱਤੇ ਆਈ ਤਾਂ ਪੂਰਾ ਪੰਡਾਲ ਖਾਮੋਸ਼ ਹੋ ਗਿਆ। ਉਹਨਾਂ ਨੇ ਮਾਈਕ ਫੜਿਆ ਤੇ ਭਾਵੁਕ ਲਹਿਜੇ ਵਿੱਚ ਕਿਹਾ, "ਰਾਜਵੀਰ ਨੇ ਹਮੇਸ਼ਾ ਕਿਹਾ ਸੀ ਕਿ ਸੰਗੀਤ ਸਾਡੀ ਰੂਹ ਤੇ ਸਾਡੀ ਜ਼ਿੰਦਗੀ ਦਾ ਹਿੱਸਾ ਹੈ। ਅੱਜ ਭਾਵੇਂ ਉਹ ਸਾਡੇ ਵਿੱਚ ਨਹੀਂ ਹੈ, ਪਰ ਉਸ ਦਾ ਸੰਗੀਤ ਅਜੇ ਵੀ ਮੇਰੇ ਨਾਲ ਜਿਉਂਦਾ।" ਇਹ ਸੁਣ ਕੇ ਕਈਆਂ ਦੀਆਂ ਅੱਖਾਂ ਹੰਝੂ ਨਿਕਲੇ। ਉਹਨਾਂ ਨੇ ਕਿਹਾ, "ਰਾਜਵੀਰ ਨੇ ਮੇਰੇ ਨਾਲ ਇੱਕ ਅਨਰਿਲੀਜ਼ ਗਾਣਾ ਰਿਕਾਰਡ ਕੀਤਾ ਸੀ। ਉਹ ਉਹਨਾਂ ਦਾ ਅੰਤਿਮ ਸੁਪਨਾ ਸੀ। ਮੈਂ ਫੈਸਲਾ ਕੀਤਾ ਹੈ ਕਿ ਉਸ ਗੀਤ ਨੂੰ ਜਲਦੀ ਰਿਲੀਜ਼ ਕਰਾਂਗੀ ਅਤੇ ਉਸ ਦੀ ਕਮਾਈ ਨਾਲ ਮੈਂ ਰਾਜਵੀਰ ਦੇ ਨਾਂ ਤੇ ਇੱਕ ਫਾਊਂਡੇਸ਼ਨ ਬਣਾਵਾਂਗੀ, ਜੋ ਨਵੇਂ ਗਾਇਕਾਂ ਨੂੰ ਮੌਕਾ ਦੇਵੇਗੀ।" ਇਹ ਬੋਲ ਕੇ ਪੂਰਾ ਸਮਾਗਮ ਤਾਲੀਆਂ ਨਾਲ ਗੂੰਜ ਉੱਠਿਆ। ਸੰਗੀਤ ਜਗਤ ਦੇ ਕਈ ਸਿਤਾਰਿਆਂ ਨੇ ਕਿਹਾ, ਇਹ ਕਦਮ ਰਾਜਵੀਰ ਦੀ ਲੈਗੇਸੀ ਨੂੰ ਅੱਗੇ ਵਧਾਵੇਗਾ। ਉੱਥੇ ਮੌਜੂਦ ਆਮ ਪਾਰਟੀ ਦੇ ਆਗੂ ਬਿਕਰਮ ਪਰਮਜੀਤ ਸਿੰਘ ਨੇ ਮੰਚ ਤੇ ਆ ਕੇ ਕਿਹਾ, "ਅਸ਼ਵਿੰਦਰ ਕੌਰ ਦੀ ਇਹ ਹਿੰਮਤ ਪੰਜਾਬੀ ਸੰਗੀਤ ਨੂੰ ਨਵੀਂ ਦਿਸ਼ਾ ਦੇਵੇਗੀ। ਅਸੀਂ ਇਸ ਫਾਊਂਡੇਸ਼ਨ ਨੂੰ ਪੂਰਾ ਸਹਿਯੋਗ ਦੇਵਾਂਗੇ।" ਦੋਸਤੋ, ਸਮਾਗਮ ਦਾ ਮਾਹੌਲ ਇੰਨਾ ਭਾਵੁਕ ਹੋ ਗਿਆ ਸੀ ਕਿ ਲੋਕ ਰੋ ਪਏ। ਕੋਈ ਰਾਜਵੀਰ ਦੇ ਗਾਣੇ ਗੁਣਗੁਣਾ ਰਿਹਾ ਸੀ, ਕੋਈ ਮੋਮਬੱਤੀ ਬਾਲ ਕੇ ਉਹਨਾਂ ਦੀ ਯਾਦ ਵਿੱਚ ਖੜ੍ਹਾ ਸੀ। ਅਸ਼ਵਿੰਦਰ ਕੌਰ ਨੇ ਆਪਣੇ ਬਿਆਨ ਦੇ ਅੰਤ ਵਿੱਚ ਕਿਹਾ, "ਰਾਜਵੀਰ ਨੇ ਮੈਨੂੰ ਸਿਖਾਇਆ ਸੀ ਕਿ ਜੀਵਨ ਵਿੱਚ ਕਦੇ ਵੀ ਹਾਰ ਨਹੀਂ ਮੰਨਣੀ। ਮੈਂ ਉਹਨਾਂ ਦੀ ਆਵਾਜ਼ ਨੂੰ, ਉਹਨਾਂ ਦੇ ਸੰਗੀਤ ਨੂੰ ਤੇ ਉਹਨਾਂ ਦੇ ਸੁਪਨੇ ਨੂੰ ਜਿਉਂਦਾ ਰੱਖਾਂਗੀ।" ਇਹ ਬੋਲ ਸੁਣ ਕੇ ਪੂਰੇ ਪੰਜਾਬ ਸੰਗੀਤ ਜਗਤ ਭਾਵੁਕ ਹੋ ਗਿਆ। ਫੈਨਾਂ ਨੇ ਸੋਸ਼ਲ ਮੀਡੀਆ ਉੱਤੇ ਰਾਜਵੀਰ ਜਵੰਦਾ ਐਵਰ ਟ੍ਰੈਂਡ ਕਰਵਾ ਦਿੱਤਾ। ਦੋਸਤੋ, ਰਾਜਵੀਰ ਜਵੰਦਾ ਚਲੇ ਗਏ, ਪਰ ਉਹਨਾਂ ਦਾ ਸੰਗੀਤ, ਉਹਨਾਂ ਦਾ ਜਜ਼ਬਾ, ਉਹਨਾਂ ਦੀ ਆਵਾਜ਼ ਅਜੇ ਵੀ ਜਿਉਂਦੀ ਹੈ। ਉਹਨਾਂ ਦੀ ਪਤਨੀ ਅਸ਼ਵਿੰਦਰ ਕੌਰ ਨੇ ਉਹਨਾਂ ਦੀ ਲੈਗੇਸੀ ਨੂੰ ਜਾਰੀ ਰੱਖਣ ਦੀ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ ਹੈ। ਸਾਨੂੰ ਪੂਰਾ ਯਕੀਨ ਹੈ, ਜਦੋਂ ਇਹ ਅਨਰਿਲੀਜ਼ ਗਾਣਾ ਰਿਲੀਜ਼ ਹੋਵੇਗਾ, ਪੂਰਾ ਪੰਜਾਬ ਉਸ ਨੂੰ ਦਿਲੋਂ ਸੁਣੇਗਾ। ਇਹ ਸਿਰਫ ਇੱਕ ਗਾਣਾ ਨਹੀਂ ਹੋਵੇਗਾ, ਇਹ ਰਾਜਵੀਰ ਜਵੰਦਾ ਦੀ ਆਤਮਾ ਦੀ ਆਵਾਜ਼ ਹੋਵੇਗੀ। ਰਾਜਵੀਰ ਜਵੰਦਾ ਦੀ ਆਤਮਾ ਨੂੰ ਸ਼ਾਂਤੀ ਮਿਲੇ ਅਤੇ ਉਹਨਾਂ ਦੀ ਆਵਾਜ਼ ਹਮੇਸ਼ਾ ਪੰਜਾਬੀ ਸੰਗੀਤ ਵਿੱਚ ਗੂੰਜਦੀ ਰਹੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਅਤੇ ਕਮੈਂਟ ਸੈਕਸ਼ਨ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਖਾਸ ਖਬਰ ਦੇ ਨਾਲ, ਖਾਸ ਅਪਡੇਟ ਨਾਲ। ਧੰਨਵਾਦ ਦੋਸਤੋ।